ਬਈ ਕਿਸਾਨ ਦੋਸਤੋ, ਪਿੱਸਾ ਦਿਖਾਉਣਾ ਪਸ਼ੂਆਂ ਦੇ ਵਿੱਚ ਜਾਂ ਭਰ ਆਉਣਾ ਇੱਕ ਸਮੱਸਿਆ ਮੱਝਾਂ ਦੇ ਵਿੱਚ ਇਹ ਵੱਧ ਆਉਂਦੀ ਆ, ਗਾਵਾਂ ਦੇ ਵਿੱਚ ਘੱਟ ਆਉਂਦੀ ਆ। ਜਿਹੜੀ ਮੱਝ ਦੇ ਵਿੱਚ ਇਹ ਪ੍ਰੋਬਲਮ ਆ ਜਾਂਦੀ ਆ, ਆਪਾਂ ਨੂੰ ਪਤਾ ਵੀ ਫਿਰ ਕਿਸ ਤਰ੍ਹਾਂ ਆਪਾਂ ਦਿਨ ਰਾਤ ਉਹਦੀ ਆਪਾਂ ਨੂੰ ਨਿਗਰਾਨੀ ਕਰਨੀ ਪੈਂਦੀ ਹੈ। ਸਾਰੀ ਸਾਰੀ ਰਾਤ ਜਾਗਣਾ ਜਿਹੜਾ ਆਪਾਂ ਨੂੰ ਕਈ ਵਾਰੀ ਪੈਂਦਾ। ਕਈ ਵਾਰੀ ਤਾਂ ਹਾਲਤ ਇੱਥੋਂ ਤੱਕ ਬਣ ਜਾਂਦੇ ਨੇ ਵੀ ਪੂਰੀ ਦੀ ਪੂਰੀ ਬੱਚੇਦਾਨੀ ਵੀ ਬਾਹਰ ਆ ਜਾਂਦੀ ਆ ਤੇ ਫਿਰ ਬਹੁਤ ਵੱਡੀ ਸਮੱਸਿਆ ਖੜ੍ਹੀ ਹੋ ਜਾਂਦੀ ਆ। ਜਿਹੜਾ ਪਸ਼ੂ ਡੇਢ ਦੋ ਲੱਖ ਰੁਪਏ ਵਾਲਾ, ਕਈ ਵਾਰ ਤਾਂ ਆਪਾਂ ਉਹਨੂੰ ਥੱਕ ਹਾਰ ਕੇ ਅਠਾਈ ਤੀਹ ਹਜ਼ਾਰ ਦਾ ਵੇਚ ਦਿੰਦੇ ਹਾਂ। ਇਹਦੇ ਕੀ ਕਾਰਨ ਹੋ ਸਕਦੇ ਨੇ, ਕਿਵੇਂ ਇਹਦਾ ਇਲਾਜ ਕਰ ਸਕਦੇ ਹਾਂ ਆਪਾਂ, ਇਹ ਸਾਰੀ ਦੀ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਜਿਹੜਾ ਬੈਲ ਵਾਲਾ ਆਈਕੋਨ ਆ ਉਹਨੂੰ ਪ੍ਰੈਸ ਕਰ ਦਿਓ ਤਾਂ ਕਿ ਜੋ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜਿਹੜੇ ਤਿੰਨ ਇਹਦੇ ਵੱਡੇ ਕਾਰਨ ਹੋ ਸਕਦੇ ਆ ਜਿਨ੍ਹਾਂ ਦੇ ਕਾਰਨ ਇਹ ਪ੍ਰੋਬਲਮ ਆਉਂਦੀ ਆ। ਸਭ ਤੋਂ ਪਹਿਲਾਂ ਤਾਂ ਕਾਰਨ ਇਹ ਹੈ ਜੀ ਵੀ ਜਿਹੜਾ ਈਸਟ੍ਰੋਜਨ ਹਾਰਮੋਨ ਹੈ ਉਹ ਵੱਧ ਮਾਤਰਾ 'ਚ ਕਈ ਪਸ਼ੂ ਬਣਾਉਣ ਲੱਗ ਜਾਂਦੇ ਨੇ। ਜੱਦੀ ਵਿਰਾਸਤੀ ਨੁਕਸ ਵੀ ਹੋ ਸਕਦਾ ਜਿਨ੍ਹਾਂ ਦੇ ਵਿੱਚ ਈਸਟ੍ਰੋਜਨ ਹਾਰਮੋਨ ਜ਼ਿਆਦਾ ਬਣਦਾ। ਜਦੋਂ ਈਸਟ੍ਰੋਜਨ ਹਾਰਮੋਨ ਜ਼ਿਆਦਾ ਬਣਦਾ ਤਾਂ ਜਿਹੜੀਆਂ ਆਪਣੀਆਂ ਸੂਹ ਦੀਆਂ ਮਾਸਪੇਸ਼ੀਆਂ ਢਿੱਲੀਆਂ ਹੋ ਜਾਂਦੀਆਂ ਨੇ ਤੇ ਬੱਚੇਦਾਨੀ ਆਪਣੇ ਆਪ ਉਹ ਤੋਂ ਬਾਹਰ ਆ ਜਾਂਦੀ ਹੈ, ਜਾਂ ਉਹ ਕੋਈ ਤਰਲ ਜਿਹਾ ਰਿਲੀਜ਼ ਕਰਨ ਲੱਗ ਜਾਂਦਾ, ਢਿੱਲਾਪਣ ਜਿਹਾ ਹੋ ਜਾਂਦਾ ਤੇ ਬੱਚੇਦਾਨੀ ਬਾਹਰ ਆਉਣ ਲੱਗ ਜਾਂਦੀ ਆ। ਸੋ ਉਹਦੀ ਵਜ੍ਹਾ ਦੇ ਨਾਲ ਇਹ ਪ੍ਰੋਬਲਮ ਆਉਂਦੀ ਆ। ਜਾਂ ਫਿਰ ਕੈਲਸ਼ੀਅਮ ਦੀ ਘਾਟ ਆ ਜਾਂਦੀ ਆ, ਕੁਛ ਪਸ਼ੂਆਂ ਦੇ ਵਿੱਚ ਕੈਲਸ਼ੀਅਮ ਦੀ ਘਾਟ ਆ ਜਾਂਦੀ ਆ, ਉਹਦੀ ਵਜ੍ਹਾ ਦੇ ਨਾਲ ਵੀ ਇਹ ਦਿੱਕਤ ਆ ਸਕਦੀ ਆ, ਕਿਉਂਕਿ ਮਾਸਪੇਸ਼ੀਆਂ ਢਿੱਲੀਆਂ ਹੁੰਦੀਆਂ ਨੇ ਤੇ ਬੱਚੇਦਾਨੀ ਆਪਣੇ ਆਪ ਬਾਹਰ ਆ ਜਾਂਦੀ ਆ। ਜਾਂ ਫਿਰ ਕੁਝ ਇਸ ਤਰ੍ਹਾਂ ਦਾ ਹੋ ਸਕਦਾ, ਕੁਝ ਪਸ਼ੂਆਂ ਦੇ ਜਿਹੜੇ ਪੁੜੇ ਢਿਲਕਵੇਂ ਪੁੜੇ ਦੇ ਪਸ਼ੂ ਹੁੰਦੇ ਆ, ਉਹਦਾ ਜਿਹੜਾ ਬੱਚੇ ਦਾ ਜਿਹੜੀ ਉਹਦਾ ਸੂਹ ਦਾ ਮਤਲਬ ਆਕਾਰ ਇਸ ਤਰ੍ਹਾਂ ਬਣਿਆ ਹੁੰਦਾ ਵੀ ਉਹ ਖੁੱਲ੍ਹ ਜਾਂਦੀ ਆ ਤੇ ਬੱਚੇਦਾਨੀ ਆਪਣੇ ਆਪ ਬਾਹਰ ਆ ਜਾਂਦੀ ਆ, ਉਹ ਵੀ ਇੱਕ ਵਿਰਾਸਤੀ ਨੁਕਸ ਹੈ ਪਸ਼ੂ ਦਾ। ਤੇ ਕਈ ਵਾਰ ਕੀ ਹੁੰਦਾ ਵੀ ਪਸ਼ੂ ਦਾ ਜਿਹੜਾ ਬਲੈਡਰ, ਪਿਸ਼ਾਬ ਵਾਲਾ ਬਲੈਡਰ ਹੈ, ਉਹ ਜ਼ਿਆਦਾ ਭਰ ਜਾਂਦਾ, ਕਿਉਂਕਿ ਉਹ ਬੱਚੇਦਾਨੀ ਦੇ ਥੱਲੇ ਹੁੰਦਾ, ਬੱਚੇਦਾਨੀ ਉੱਪਰ ਹੁੰਦੀ ਹੈ। ਜਦੋਂ ਬਲੈਡਰ ਜ਼ਿਆਦਾ ਭਰਦਾ, ਬੱਚੇਦਾਨੀ ਨੂੰ ਉਹ ਪ੍ਰੈਸ ਕਰ ਦਿੰਦਾ, ਬੱਚੇਦਾਨੀ ਬਾਹਰ ਆ ਜਾਂਦੀ ਆ ਤੇ ਉਹਦੀ ਵਜ੍ਹਾ ਨਾਲ ਭਰ ਦਿਖਣ ਲੱਗ ਜਾਂਦਾ। ਉਹ ਜਦੋਂ ਉਹਨੂੰ ਆਪਾਂ ਪਸ਼ੂ ਨੂੰ ਉਠਾਲ ਦਈਏ, ਪਿਸ਼ਾਬ ਨਿਕਲ ਜਾਵੇ, ਬਲੈਡਰ ਖਾਲੀ ਹੋ ਜਾਂਦਾ, ਉਹ ਆਪਣੇ ਆਪ ਭਰ ਅੰਦਰ ਚਲਿਆ ਜਾਂਦਾ। ਪਰ ਜੇਕਰ ਇਹ ਬਾਰ-ਬਾਰ ਰਿਪੀਟ ਹੁੰਦਾ ਤਾਂ ਇਹ ਵੀ ਸਮੱਸਿਆ ਜਿਹੜੀ ਬਣ ਜਾਂਦੀ ਆ। ਸੋ ਇਹ ਤਿੰਨ ਜਿਹੜੇ ਮੇਨ ਕਾਰਨ ਨੇ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਭਰ ਜਿਹੜਾ ਆਉਂਦਾ। ਹੁਣ ਇਹਦਾ ਇਲਾਜ ਕੀ ਹੋ ਸਕਦਾ? ਦੇਖੋ, ਜਿਹੜਾ ਇਲਾਜ ਇੱਕ ਤਾਂ ਈਸਟ੍ਰੋਜਨ ਜਿਹੜਾ ਹਾਰਮੋਨ ਦੀ ਵਜ੍ਹਾ ਦੇ ਨਾਲ ਪ੍ਰੋਬਲਮ ਆਉਂਦੀ ਆ, ਉਹ ਆਪਾਂ ਕੀ ਕਰਨਾ ਵੀ ਜਿਵੇਂ ਸਰਦੀਆਂ ਦੇ ਵਿੱਚ ਆਪਾਂ ਕੀ ਕਰਦੇ ਹਾਂ ਨਾ, ਲੂਸਣ ਵਗੈਰਾ ਜ਼ਿਆਦਾ ਪਾਉਂਦੇ ਹਾਂ, ਜਾਂ ਮੱਕੀ, ਜਾਂ ਮੱਕੀ ਕਈ ਵਾਰੀ ਆਪਣੀ ਮੱਕੀ ਉੱਲੀ ਲੱਗੀ ਮੱਕੀ ਹੁੰਦੀ ਹੈ, ਇਹਨਾਂ ਦੇ ਵਿੱਚ ਈਸਟ੍ਰੋਜਨ ਹਾਰਮੋਨ ਜ਼ਿਆਦਾ ਹੁੰਦਾ। ਜਾਂ ਦਾਣਿਆਂ ਜਿਹੜਾ ਜੌਆਂ ਦਾ ਦਾਣਾ ਕਈ ਵਾਰੀ ਜ਼ਿਮੀਂਦਾਰ ਵੱਧ ਮਾਤਰਾ 'ਚ ਵਰਤਦੇ ਨੇ, ਜੌਆਂ ਦੇ ਦਾਣੇ ਦੇ ਵਿੱਚ ਈਸਟ੍ਰੋਜਨ ਹਾਰਮੋਨ ਕਾਫੀ ਮਾਤਰਾ 'ਚ ਹੁੰਦਾ। ਜੇ ਆਪਾਂ ਜ਼ਿਆਦਾ ਮਾਤਰਾ 'ਚ ਪਾਉਂਦੇ ਹਾਂ ਤਾਂ ਈਸਟ੍ਰੋਜਨ ਹਾਰਮੋਨ ਜ਼ਿਆਦਾ ਬਣਦਾ, ਜ਼ਿਆਦਾ ਬਣਨ ਦੇ ਨਾਲ ਮਾਸਪੇਸ਼ੀਆਂ ਜਿਹੜੀਆਂ ਸੂਹ ਦੀਆਂ ਨੇ ਉਹ ਢਿੱਲੀਆਂ ਹੋ ਜਾਂਦੀਆਂ ਤੇ ਬਾਰ-ਬਾਰ ਉਹ ਬਾਹਰ ਨੂੰ ਆਉਂਦਾ। ਸੋ ਇਹ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ, ਆਪਣੀ ਖੁਰਾਕ ਦੇ ਵਿੱਚ ਇਹਨਾਂ ਚੀਜ਼ਾਂ ਦੀ ਥੋੜ੍ਹੀ ਮਾਤਰਾ ਘਟਾਓ। ਕਈ ਵਾਰ ਤਾਂ ਜ਼ਿਮੀਂਦਾਰ ਉਲਟ ਕਰਦੇ ਨੇ, ਜਿਹੜੇ ਪਸ਼ੂਆਂ ਦੇ ਵਿੱਚ ਭਰ ਵਗੈਰਾ ਦੀ ਪ੍ਰੋਬਲਮ ਆਉਂਦੀ ਆ, ਉਹ ਉੱਥੇ ਜੌਆਂ ਦੇ ਦਾਣੇ ਦੇ ਵਿੱਚ ਪਾਣੀ ਪਾ ਪਾ ਉਹਨੂੰ ਪਿਆਉਂਦੇ ਨੇ। ਈਸਟ੍ਰੋਜਨ ਹਾਰਮੋਨ ਤਾਂ ਪਹਿਲਾਂ ਹੀ ਜ਼ਿਆਦਾ, ਉਹਦੀ ਵਜ੍ਹਾ ਨਾਲ ਹੋਰ ਵੀ ਜ਼ਿਆਦਾ ਪਸ਼ੂ ਜ਼ੋਰ ਮਾਰਦਾ। ਸੋ ਇਸ ਤਰ੍ਹਾਂ ਦੀ ਗੱਲ ਦਾ ਆਪਾਂ ਧਿਆਨ ਰੱਖਣਾ। ਅਤੇ ਦੂਸਰਾ ਜਿਹੜਾ ਆਪਣਾ ਜਿਹੜੇ ਪਸ਼ੂਆਂ 'ਚ ਕੈਲਸ਼ੀਅਮ ਦੀ ਘਾਟ ਦੇ ਨਾਲ ਇਹ ਪ੍ਰੋਬਲਮ ਆਉਂਦੀ ਆ, ਕਈ ਵਾਰੀ ਕੈਲਸ਼ੀਅਮ ਦੀ ਘਾਟ ਆਉਂਦੀ ਆ, ਸੋ ਉਹ ਆਪਾਂ ਫਿਰ ਪਸ਼ੂ ਨੂੰ ਕੈਲਸ਼ੀਅਮ ਦੀ ਜਿਹੜੀ ਬੋਤਲ ਵਗੈਰਾ ਡਾਕਟਰ ਤੋਂ ਲੈ ਕੇ ਲਾ ਸਕਦੇ ਹਾਂ, ਉਹ ਲਾਉਣੀ ਚਾਹੀਦੀ ਆ। ਜਾਂ ਕੈਲਸ਼ੀਅਮ ਜੇ ਆਪਾਂ ਪੂਰੀ ਮਾਤਰਾ ਦੇ ਵਿੱਚ ਉਹਨੂੰ ਵਧੀਆ ਤਰੀਕੇ ਦਾ ਜਿਹੜਾ ਆਪਾਂ ਮਿਨਰਲ ਮਿਕਸਚਰ ਆ ਜਿਹਦੇ 'ਚ ਕੈਲਸ਼ੀਅਮ ਹੋਵੇ, ਉਹ ਆਪਾਂ ਦਿੰਦੇ ਰਹੀਏ ਤਾਂ ਇਹ ਘੱਟ ਆਉਂਦੀ ਆ। ਜਿਹੜੇ ਪਸ਼ੂਆਂ 'ਚ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਉਹ ਲਾਈਮ ਸਟੋਨ ਪਾਊਡਰ ਆਉਂਦਾ ਜਿਹੜਾ ਪਸ਼ੂਆਂ ਦੇ ਵਾਸਤੇ ਆਪਾਂ ਵਰਤ ਸਕਦੇ ਹਾਂ, ਉਹ ਚੂਨੇ ਦਾ ਮਤਲਬ ਪਾਊਡਰ ਜਿਹਾ ਹੁੰਦਾ, ਉਹ ਦੇ ਸਕਦੇ ਹਾਂ। ਜਾਂ ਸਮੁੰਦਰ ਦੀ ਝੱਗ, ਕਈ ਉਹਦੇ 'ਚ ਕੈਲਸ਼ੀਅਮ ਕਾਫੀ ਹੁੰਦਾ। ਕਈ ਸਮੁੰਦਰ ਦੀ ਝੱਗ ਉਹ ਜਿਹੜੀ ਆਪਾਂ ਪਲਾਸਟਿਕ ਦਾ ਚਿੱਟਾ ਚਿੱਟਾ ਜਿਹਾ ਦਾਣਾ ਹੁੰਦਾ, ਉਹ ਸਮੁੰਦਰ ਦੀ ਝੱਗ ਨਹੀਂ ਆਉਂਦੀ। ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਸਮੁੰਦਰ ਦੀ ਝੱਗ ਮਿਲ ਜਾਂਦੀ ਆ, ਉਹਦਾ ਪਾਊਡਰ ਵੀ ਮਿਲ ਜਾਂਦਾ, ਉਹ ਆਪਾਂ ਸੌ ਗ੍ਰਾਮ ਦੇ ਸਕਦੇ ਹਾਂ ਜੇ ਕੈਲਸ਼ੀਅਮ ਦੀ ਘਾਟ ਆਉਂਦੀ ਆ। ਸੋ ਇਹਦੀ ਵਜ੍ਹਾ ਦੇ ਨਾਲ ਇਹ ਆਪਣਾ ਪ੍ਰੋਬਲਮ ਕਾਫੀ ਹੱਦ ਤੱਕ ਹੱਲ ਹੋ ਜਾਂਦੀ ਆ। ਜਾਂ ਫਿਰ ਆਪਾਂ ਡਾਕਟਰ ਨੂੰ ਸੱਦ ਕੇ, ਕਿਉਂਕਿ ਜੇ ਮੈਡੀਕਲੀ ਮਦਦ ਲੈਣੀ ਆ, ਡਾਕਟਰ ਨੂੰ ਸੱਦ ਕੇ ਉਹਦੀ ਪੂੰਛ ਦੇ ਵਿੱਚ ਹੈਗਾ ਜ਼ਾਈਲੋਟੋਨ ਦਾ ਟੀਕਾ ਆਉਂਦਾ, ਉਹ ਲਾ ਸਕਦੇ ਹਾਂ। ਉਹ ਦੋ ਪਰਸੈਂਟ ਆਉਂਦਾ ਜ਼ਾਈਲੋਟੋਨ, ਪ੍ਰੋਟੋਨ ਹਾਈਡਰੋਕਲੋਰਾਈਡ ਆਉਂਦਾ ਦੋ ਪਰਸੈਂਟ, ਉਹਦੇ ਟੀਕਾ ਹੁੰਦਾ, ਉਹ ਆਪਾਂ ਪੂੰਛ ਦੇ ਵਿੱਚ ਡਾਕਟਰ ਤੋਂ ਲਵਾ ਸਕਦਾ, ਪੰਜ ਤੋਂ ਦਸ ਐਮ ਐਲ ਲਗਾ ਦੇ। ਉਹਦੇ ਨਾਲ ਕੀ ਆ, ਉਹ ਪਿਛਲਾ ਪਾਸਾ ਉਹਦਾ ਸੁੰਨ ਜਿਹਾ ਰਹਿੰਦਾ ਅਤੇ ਪਸ਼ੂ ਜ਼ੋਰ ਨਹੀਂ ਮਾਰਦਾ। ਕਿਉਂਕਿ ਜਦੋਂ ਪਸ਼ੂ ਜ਼ੋਰ ਮਾਰਦਾ ਨਾ, ਬਾਹਰ ਆ ਜਾਂਦਾ ਭਰ, ਉਹਦੇ ਨਾਲ ਕਈ ਵਾਰ ਮਿੱਟੀ ਘੱਟੇ ਦੇ ਕਣ ਜਾਂ ਰੇਤਾ ਵਗੈਰਾ ਭਰ ਨੂੰ ਲੱਗ ਜਾਂਦਾ, ਉਹਦੇ ਨਾਲ ਕੀ ਆ ਛੋਟੇ ਛੋਟੇ ਜ਼ਖਮ ਹੋ ਜਾਂਦੇ ਨੇ। ਜ਼ਖਮਾਂ ਦੇ ਨਾਲ ਪਸ਼ੂ ਦੇ ਉਹਦੇ 'ਤੇ ਖਾਜ ਵਗੈਰਾ ਆਉਂਦੀ ਆ ਅਤੇ ਪਸ਼ੂ ਜ਼ੋਰ ਮਾਰਦਾ, ਕਿਉਂਕਿ ਤਕਲੀਫ ਹੁੰਦੀ ਆ, ਉਹਦੀ ਵਜ੍ਹਾ ਨਾਲ ਪਸ਼ੂ ਜ਼ੋਰ ਮਾਰਦਾ। ਸੋ ਜੇ ਆਪਾਂ ਗਲਾਈਸੋਟੋਨ ਦਾ ਜਿਹੜਾ ਟੀਕਾ ਲਾ ਦਈਏ, ਦੋ ਪਰਸੈਂਟ ਟੀਕਾ ਡਾਕਟਰ ਤੋਂ ਲਵਾ ਦਿਓ, ਅਤੇ ਉਹਦੇ ਨਾਲ ਇਹ ਜਿਹੜੀ ਪ੍ਰੋਬਲਮ ਘੱਟ ਆਉਂਦੀ ਆ। ਪ੍ਰੋਟੋਨ ਦੇ ਨਾਂ 'ਤੇ ਬਾਜ਼ਾਰ ਦੇ ਵਿੱਚੋਂ ਇਹ ਟੀਕੇ ਮਿਲ ਜਾਂਦੇ ਨੇ, ਪ੍ਰੋਟੋਨ ਹਾਈਡਰੋਕਲੋਰਾਈਡ ਆਉਂਦਾ, ਇਹ ਦੋ ਪਰਸੈਂਟ ਮਾਰਕੀਟ ਦੇ ਵਿੱਚ ਆਉਂਦਾ। ਡਾਕਟਰ ਨੂੰ ਪਤਾ ਹੁੰਦਾ ਕਿ ਵੀ ਪੂਛ ਦੇ ਨੇੜੇ ਜਿਹੜੇ ਲੱਗਦਾ ਟੀਕਾ ਉਹ ਲਵਾ ਦਿਓ, ਉਹਦੇ ਨਾਲ ਪਸ਼ੂ ਜ਼ੋਰ ਨਹੀਂ ਮਾਰਦਾ, ਕਿਉਂਕਿ ਏਰੀਆ ਕੁਝ ਏਰੀਆ ਸੁੰਨ ਜਿਹਾ ਹੋ ਜਾਂਦਾ, ਸੋ ਉਹ ਆਪਾਂ ਲਵਾ ਸਕਦੇ ਹਾਂ। ਅਤੇ ਕੈਲਸ਼ੀਅਮ ਦੀ ਘਾਟ ਦੇ ਵਾਸਤੇ ਤੁਹਾਨੂੰ ਦੱਸਿਆ ਹੀ ਆ ਵੀ ਕੈਲਸ਼ੀਅਮ ਦੀ ਘਾਟ ਵਾਸਤੇ ਕੈਲਸ਼ੀਅਮ ਦਾ ਜਿਹੜਾ ਆਪਾਂ ਬੋਤਲ ਆ ਉਹ ਲਵਾ ਦਿਓ ਤਾਂ ਕਿ ਉਹਦੀ ਪ੍ਰੋਬਲਮ ਨਾ ਆਵੇ। ਅਤੇ ਦੂਸਰਾ ਜਿਹੜਾ ਈਸਟ੍ਰੋਜਨ ਹਾਰਮੋਨ ਵਾਲਾ, ਉਹ ਖੁਰਾਕ ਦੇ ਵਿੱਚ ਆਪਾਂ ਅਦਲਾ ਬਦਲੀ ਕਰਨੀ ਪਊਗੀ, ਉਹ ਕਰੋ। ਦੂਸਰਾ ਜਦੋਂ ਭਰ ਬਾਹਰ ਆਉਂਦਾ ਉਹ ਆਪਾਂ ਧਿਆਨ ਰੱਖੋ, ਉਹਨੂੰ ਨਾ ਕਈ ਵਾਰੀ ਕੀ ਆਪਾਂ ਜੁੱਤੀਆਂ ਨਾਲ ਜਾਂ ਹੋਰ ਨਾਲ ਪਾਉਂਦੇ ਹਾਂ ਜਾਂ ਇਸੇ ਤਰ੍ਹਾਂ ਲਿਬੜੇ ਹੋਏ ਤਰੀਕੇ ਦੇ ਨਾਲ ਹੀ ਪਾ ਦਿੰਦੇ ਹਾਂ। ਤੋ ਉਹਦੇ ਨਾਲ ਕੀ ਆ ਵੀ ਸਾਫ਼ ਸੁਥਰੇ ਸਾਫ਼ ਪਾਣੀ, ਜੇ ਠੰਡਾ ਪਾਣੀ ਹੋਵੇ ਨਾ, ਠੰਡੇ ਪਾਣੀ ਨਾਲ ਕੀ ਹੈ ਏਰੀਆ ਸੁੰਗੜ ਜਾਂਦਾ। ਬਰਫ਼ ਵਾਲਾ ਪਾਣੀ ਉਹਦੇ ਨਾਲ ਭਰ ਨੂੰ ਧੋ ਕੇ ਅਤੇ ਉਹਦੇ ਪੁੜਿਆਂ ਦੇ ਉੱਤੇ ਪਾ ਦਿਓ, ਉਹਦੇ ਨਾਲ ਏਰੀਆ ਥੋੜ੍ਹਾ ਸੁੰਗੜ ਜਾਂਦਾ ਅਤੇ ਭਰ ਅੰਦਰ ਟਿਕਿਆ ਰਹਿੰਦਾ ਕੁਛ ਟਾਈਮ ਤੱਕ, ਉਹ ਉਹਦੇ ਨਾਲ ਬਚਤ ਆ। ਜਾਂ ਜਿਹੜੇ ਪਾਣੀ ਦੇ ਨਾਲ ਆਪਾਂ ਭਰ ਧੋਣਾ ਹੈ, ਉਹ ਜਿਹੜੀ ਲਾਲ ਦਵਾਈ ਪੋਟਾਸ਼ੀਅਮ ਪਰਮੈਂਗਨਾਈਟ ਹੁੰਦੀ ਆ, ਲਾਲ ਦਵਾਈ ਦੇ ਨਾਲ ਉਹਨੂੰ ਧੋ ਕੇ ਉਹਦੇ 'ਚ ਪਾ ਦਿਓ ਤਾਂ ਕਿ ਇਨਫੈਕਸ਼ਨ ਵਗੈਰਾ ਨਾ ਹੋਵੇ। ਜ਼ਖਮਾਂ ਦੇ ਉੱਤੇ ਜਦੋਂ ਇਨਫੈਕਸ਼ਨ ਵਧੂਗੀ ਤਾਂ ਪਸ਼ੂ ਜ਼ੋਰ ਮਾਰਨੋਂ ਨਹੀਂ ਹਟਦਾ। ਸੋ ਇਹ ਗੱਲ ਆਪਾਂ ਜ਼ਰੂਰ ਧਿਆਨ ਦੇ ਵਿੱਚ ਰੱਖੀਏ, ਇਹਦੇ ਨਾਲ ਪਸ਼ੂ ਦਾ ਉਹਦਾ ਜਿਹੜਾ ਦੇਸੀ ਇਲਾਜ ਦੀ ਆਪਾਂ ਕੁਝ ਗੱਲ ਕਰ ਲੈਂਦੇ ਹਾਂ।
ਕਈ ਜ਼ਿਮੀਂਦਾਰ ਦੇਸੀ ਇਲਾਜ ਕਰਦੇ ਨੇ, ਇੱਕ ਸੱਤਿਆਨਾਸੀ ਆਉਂਦੀ ਆ, ਪਾਈਆ ਸੱਤਿਆਨਾਸੀ ਆਪਾਂ ਦੇ ਸਕਦੇ ਹਾਂ, ਪਰ ਉਹਦੀ ਇੱਕ ਹੋਰ ਪ੍ਰੋਬਲਮ ਆ ਵੀ ਉਹਦੇ ਨਾਲ ਦੁੱਧ ਘਟਦਾ। ਜਦੋਂ ਆਪਾਂ ਪਸ਼ੂ ਨੂੰ ਪਹਿਲਾਂ ਦਿੰਦੇ ਹਾਂ, ਸ਼ੁਰੂ ਕਰ ਦਈਏ, ਜੇ ਹੁਣ ਪਾਈਆ ਦਿੱਤੀ, ਦੋ ਟਾਈਮ ਆਪਾਂ ਉਹਨੂੰ ਦੇਣੀ ਹੈ, ਉਹਦੇ ਨਾਲ ਦੁੱਧ ਦੀ ਪ੍ਰੋਬਲਮ ਆ ਜਾਂਦੀ ਹੈ। ਪਰ ਕਈ ਵਾਰ ਕੀ ਆ ਵੀ ਆਪਾਂ ਹੁਣ ਜੇ ਪਸ਼ੂ ਹੀ ਆਪਣਾ ਨਹੀਂ ਹਟਦਾ, ਆਪਣੀ ਹੋਰ ਮਜਬੂਰੀ ਆ, ਜੇ ਦੁੱਧ ਘੱਟ ਵੀ ਦੇ ਦੂਗਾ ਤਾਂ ਨਹੀਂ, ਕਿਉਂਕਿ ਵੱਡਾ ਨੁਕਸਾਨ ਹੋਣ ਦੇ ਨਾਲੋਂ ਤਾਂ ਆਪਾਂ ਇਹਨੂੰ ਮਤਲਬ ਇਹੀ ਵਰਤ ਸਕਦੇ ਹਾਂ। ਜਾਂ ਫਿਰ ਇੱਕ ਹੋਰ ਤਰੀਕਾ ਹੈਗਾ ਵੀ ਨਾਲ ਉਹਦੇ ਆਪਾਂ ਅਨਾਰਾਂ ਦੇ ਛਿਲਕੇ ਜੇ ਕੁੱਟ ਕੇ ਉਹਦੇ ਵਿੱਚ ਰਲਾ ਲਈਏ, ਸੱਤਿਆਨਾਸੀ ਅਤੇ ਅਨਾਰਾਂ ਦੇ ਛਿਲਕੇ, ਉਹਦੇ ਨਾਲ ਵਰਤਿਆ ਤਾਂ ਨਹੀਂ ਹੈਗਾ, ਪਰ ਸੁਣੀ ਆ ਗੱਲ ਕਹਿੰਦੇ ਵੀ ਦੁੱਧ ਦੇ ਵਿੱਚ ਘੱਟ ਪ੍ਰੋਬਲਮ ਆਉਂਦੀ ਹੈ, ਵੀ ਦੁੱਧ ਘੱਟਦਾ ਨਹੀਂ ਹੈਗਾ। ਸੱਤਿਆਨਾਸੀ ਉਹਨੂੰ ਜ਼ਰੂਰ ਰੋਕ ਲੈਂਦੀ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਅਨਾਰਾਂ ਦੇ ਛਿਲਕੇ ਦੇ ਨਾਲ ਇਲਾਜ ਹੁੰਦਾ, ਉਹ ਆਪਾਂ ਨੂੰ ਨਹੀਂ ਕਲੀਅਰ ਕਨਫਰਮ, ਪਰ ਇੰਨੀ ਗੱਲ ਜ਼ਰੂਰ ਆ ਵੀ ਇਹ ਸੁਣਿਆ ਵੀ ਉਹਦੇ ਨਾਲ ਨਾ ਜਿਹੜਾ ਦੁੱਧ ਘਟਣ ਦੀ ਪ੍ਰੋਬਲਮ ਸੱਤਿਆਨਾਸੀ ਕਰਕੇ ਆਉਂਦੀ ਆ, ਉਹ ਘੱਟ ਆਉਂਦੀ ਆ। ਸੋ ਤੁਸੀਂ ਪਾਈਆ ਕੁ ਦੇ ਲਗਭਗ ਅਨਾਰ ਦੇ ਛਿਲਕੇ ਨਾਲ ਕੁੱਟ ਕੇ ਉਹਦੇ ਰਲਾ ਲਿਓ, ਉਹ ਤੁਸੀਂ ਵਰਤ ਸਕਦੇ ਹੋ। ਉਹਦੀ ਵਜ੍ਹਾ ਦੇ ਨਾਲ ਜਿਹੜਾ ਦੁੱਧ ਘਟਣ ਦੀ ਪ੍ਰੋਬਲਮ ਆ, ਉਹ ਘੱਟ ਆਉਂਦੀ ਆ। ਅਤੇ ਸੱਤਿਆਨਾਸੀ ਨਾਲ ਜ਼ਰੂਰ ਇਹਦਾ ਇਲਾਜ ਉਹਨੂੰ ਉਹ ਰੁਕ ਜਾਂਦਾ। ਜੇ ਆਪਾਂ ਇੱਕ ਦਿਨ ਸੱਤਿਆਨਾਸੀ ਦਿੰਦੇ ਹਾਂ, ਅੱਠ ਦਸ ਦਿਨ ਭਾਰ ਭਾਰ ਨਹੀਂ ਜਿਹੜਾ ਹੁੰਦਾ। ਫਿਰ ਤੁਸੀਂ ਦੇ ਦਿਓ ਅੱਗੇ ਪਾਈਆ, ਦੁਬਾਰੇ ਫੇਰ ਦੇ ਦਿਓ। ਸੱਤਿਆਨਾਸੀ ਨੂੰ ਕੀ ਕਰਨਾ, ਦੇਣ ਦਾ ਜਿਹੜਾ ਤਰੀਕਾ, ਇਹਦੇ ਬੀਜ ਹੁੰਦੇ ਨੇ ਕਾਲੇ ਕਾਲੇ ਜਿਹੇ ਰੰਗ ਦੇ। ਇਹ ਬੂਟਾ ਤੁਸੀਂ ਦੇਖਿਆ ਹੋਊਗਾ, ਜਿਹੜੇ ਰੇਤਲੇ ਟਿੱਬਿਆਂ ਜਾਂ ਦੇ ਉੱਤੇ ਆਮ ਖੜ੍ਹਾ ਹੁੰਦਾ ਸੀਗਾ, ਕੰਡਿਆਂ ਜਿਹੇ ਵਾਲਾ ਬੂਟਾ, ਹਰੇ ਪੱਤੇ ਹੁੰਦੇ ਨੇ, ਕੰਡੇ ਜਿਹੇ ਇਹਦੇ 'ਤੇ ਲੱਗੇ ਹੁੰਦੇ ਨੇ, ਪੀਲੇ ਰੰਗ ਦੇ ਇਹਨੂੰ ਫੁੱਲ ਆਉਂਦੇ ਨੇ। ਅਤੇ ਉਹ ਜਿਹੜੇ ਉਹਨਾਂ ਦੇ ਬੀਜ ਨੇ, ਉਹ ਸੱਤਿਆਨਾਸੀ ਦੇ ਬੀਜ ਹੁੰਦੇ ਨੇ, ਕਾਲੇ ਕਾਲੇ ਜਿਹੇ ਰੰਗ ਦੇ ਨੇ। ਉਹਨੂੰ ਤੁਸੀਂ ਪਾਣੀ ਦੇ ਵਿੱਚ ਇੱਕ ਪਹਿਲਾਂ ਰਾਤ ਨੂੰ ਭਿਉਂ ਦਿਓ, ਰਗੜ ਲਓ, ਪਾਣੀ 'ਚ ਰਲਾ ਲਓ ਅਤੇ ਨਾਲ ਹੀ ਉਹਦੇ ਵਿੱਚ ਜਿਹੜਾ ਆਪਣਾ ਅਨਾਰ ਦਾ ਛਿਲਕਾ ਕੁੱਟ ਕੇ ਉਹ ਰਲਾ ਲਓ। ਉਹਨੂੰ ਬੋਤਲ ਬੋਤਲ ਦੇ ਨਾਲ ਦੇਣਾ ਪਊਗਾ, ਇਸ ਤਰ੍ਹਾਂ ਤਾਂ ਲੈਂਦਾ ਨਹੀਂ ਉਹ। ਜਾਂ ਫਿਰ ਉਹਨੂੰ ਕੁੱਟ ਕੇ ਗੁੜ ਗੜ 'ਚ ਰਲਾਓ, ਜਿਸ ਤਰ੍ਹਾਂ ਖਾਂਦਾ, ਜਿਹੜੇ ਤਰੀਕੇ ਖਾਂਦਾ ਉਹ ਖਵਾ ਦਿਓ, ਨਹੀਂ ਤਾਂ ਬੋਤਲ ਵਾਲਾ ਨਾਲ ਦੇ ਵਿੱਚ ਪਾ ਕੇ ਉਹਨੂੰ ਦੇ ਦਿਓ ਤੁਸੀਂ, ਉਹਦੇ ਨਾਲ ਵੀ ਪਸ਼ੂ ਲੈ ਲੈਂਦਾ, ਉਹਦੇ ਨਾਲ ਬਚਤ ਹੋ ਜਾਂਦੀ ਆ। ਜੇ ਫਿਰ ਹੁਣ ਪਸ਼ੂ ਬਿਲਕੁਲ ਹੀ ਕੋਈ ਉਹ ਨਹੀਂ ਹੁੰਦਾ, ਤਾਂ ਫਿਰ ਆਪਣਾ ਜਿਹੜਾ ਜ਼ਾਈਲੋਟੋਨ ਦਾ ਟੀਕਾ ਤੁਹਾਨੂੰ ਦੱਸਿਆ, ਪੂਛ ਦੇ ਨੇੜੇ ਲਵਾਉਂਦੇ ਰਹੋ। ਜੇ ਜ਼ਖਮ ਵੱਡੇ ਹੋ ਜਾਂਦੇ ਨੇ, ਕਈ ਵਾਰ ਕੀ ਆਪਾਂ ਤੋਂ ਗੌਰ ਨਹੀਂ ਰੱਖੀ ਜਾਂਦੀ, ਕਈ ਵਾਰੀ ਕੋਈ ਕੁੱਤਾ ਕੱਤਾ ਹੀ ਜ਼ਖਮ ਕਰ ਜਾਵੇ ਜਾਂ ਹੋਰ ਕਰ ਜਾਵੇ, ਤਾਂ ਫਿਰ ਐਂਟੀਬਾਇਓਟਿਕ ਡਾਕਟਰ ਨੂੰ ਸੱਦ ਕੇ ਜ਼ਰੂਰ ਲਵਾਓ। ਐਂਟੀ ਉਹਨਾਂ ਦੀ ਉਹ ਹਾਈ ਐਂਟੀਬਾਇਓਟਿਕ ਲਾਉਣੇ ਪੈਂਦੇ ਨੇ, ਕਿਉਂਕਿ ਹੋਰ ਜ਼ਿਆਦਾ ਇਨਫੈਕਸ਼ਨ ਨਾ ਹੋ ਜਾਵੇ। ਸੋ ਉਹ ਆਪਾਂ ਕਰ ਸਕਦੇ ਹਾਂ। ਜੇ ਬਿਲਕੁਲ ਕੋਈ ਵੀ ਚਾਰਾ ਨਹੀਂ ਚੱਲਦਾ, ਤਾਂ ਫਿਰ ਆਪਾਂ ਜਿਹੜੀ ਆਪਾਂ ਨੂੰ ਪਤਾ ਹੀ ਆ ਸਾਰੇ ਜ਼ਿਮੀਂਦਾਰ, ਰੱਸੀ ਪਾ ਸਕਦੇ ਹਾਂ। ਉਹ ਇੱਕ ਤਰੀਕੇ ਦਾ ਬਘਿਆੜੀ ਪਾਉਣੀ ਉਹਨੂੰ ਕਹਿੰਦੇ ਆ, ਕਿਉਂਕਿ ਮੱਝ ਬੜੀ ਕੀਮਤ ਦੀ ਮੱਝ ਹੁੰਦੀ ਆ, ਜਦੋਂ ਨਹੀਂ ਰੁਕਦੀ, ਜਦੋਂ ਤੱਕ ਸੂਣ ਵੇਲੇ ਤੱਕ ਆਪਾਂ ਰੋਕ ਕੇ ਰੱਖਣਾ ਹੁੰਦਾ ਉਹਨੂੰ ਭਰ ਨੂੰ, ਜਦੋਂ ਤੱਕ ਚਲੋ ਇੰਨੇ ਸੂ ਪੈਂਦੀ ਹੈ ਡੰਗਰ, ਤਾਂ ਫਿਰ ਇਹ ਜਿਹੜੀ ਪ੍ਰੋਬਲਮ ਘੱਟ ਜਾਂਦੀ ਹੈ। ਬਹੁਤ ਬਹੁਤ ਥੋੜ੍ਹੇ ਡੰਗਰ ਨੇ ਜਿਹੜੇ ਸੂਣ ਤੋਂ ਬਾਅਦ ਵੀ ਪ੍ਰੋਬਲਮ ਕਰਦੇ ਨੇ, ਪਰ ਸੂਣ ਵੇਲੇ ਤੋਂ ਬਾਅਦ ਤਕਰੀਬਨ ਜ਼ਿਆਦਾ ਡੰਗਰ ਨਹੀਂ ਇਹ ਪ੍ਰੋਬਲਮ ਕਰਦੇ। ਸੋ ਇਹ ਆਪਾਂ ਜੇ ਤਰੀਕੇ ਅਪਣਾਵਾਂਗੇ ਤਾਂ ਜਿਹੜਾ ਭਰ ਤੋਂ ਕਾਫੀ ਹੱਦ ਤੱਕ ਬਚਾਓ ਕਰ ਸਕਦੇ ਹਾਂ।
ਇੱਕ ਜਿਹੜੇ ਤੋਂ ਇਹ ਗੱਲ ਯਾਦ ਰੱਖੋ ਵੀ ਜਿਹੜੇ ਪਸ਼ੂਆਂ ਦੇ ਵਿੱਚ ਆਪਾਂ ਨੂੰ ਪਤਾ ਵੀ ਪਿਛਲੇ ਸਾਲਾਂ ਦੇ ਵਿੱਚ ਵੀ ਇਹ ਪ੍ਰੋਬਲਮ ਆਉਂਦੀ ਆ, ਜੱਦੀ ਵਿਰਾਸਤੀ ਨੁਕਸ ਆ, ਉਹਨਾਂ ਪਸ਼ੂਆਂ ਦੇ ਪਿੱਛੇ ਆਪਾਂ ਨਾ ਸੂਣ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਉਹਦਾ ਪਿਛਲਾ ਪਾਸਾ ਉੱਚਾ ਕਰ ਦਿਓ। ਥੋੜ੍ਹੀ ਥੋੜ੍ਹੀ ਮਿੱਟੀ ਦੋ ਦੋ ਇੰਚ, ਤਿੰਨ ਤਿੰਨ ਇੰਚ ਪਿਛਲਾ ਪਾਸਾ ਉੱਚਾ ਰੱਖੋ ਤਾਂ ਕਿ ਇਹ ਪ੍ਰੋਬਲਮ ਸ਼ੁਰੂ ਹੀ ਨਾ ਹੋਵੇ। ਜਦੋਂ ਇੱਕ ਵਾਰ ਭਰ ਆਉਣਾ ਸ਼ੁਰੂ ਹੋ ਜਾਂਦਾ ਨਾ, ਫਿਰ ਵਾਰ-ਵਾਰ ਭਰ ਆਉਂਦਾ, ਫਿਰ ਉਦੋਂ ਇਹ ਦਿੱਕਤ ਆਉਂਦੀ ਆ। ਸੋ ਇਹ ਗੱਲ ਜ਼ਰੂਰ ਧਿਆਨ ਰੱਖ ਲਓ, ਜਿਹੜੇ ਪਸ਼ੂਆਂ ਦੇ ਵਿੱਚ ਇਹ ਦਿੱਕਤ ਪਹਿਲਾਂ ਤੋਂ ਆਉਂਦੀ ਆ, ਪਿਛਲੇ ਸਾਲਾਂ ਦੇ ਵਿੱਚ ਇਹ ਪ੍ਰੋਬਲਮ ਆਪਾਂ ਨੂੰ ਪਤਾ ਵੀ ਆਉਂਦੀ ਰਹੀ ਆ, ਤਾਂ ਉੱਥੇ ਉਹਦਾ ਪਿਛਲਾ ਹਿੱਸਾ ਜਿਹੜਾ ਜ਼ਰੂਰ ਉੱਚਾ ਰੱਖੋ। ਅਤੇ ਜੇ ਕਦੇ ਮਤਲਬ ਜ਼ਿਆਦਾ ਮਾਤਰਾ ਦੇ ਵਿੱਚ, ਵੱਡੀ ਮਾਤਰਾ 'ਚ, ਕਈ ਵਾਰੀ ਬੱਚੇ ਤਾਂ ਨਹੀਂ ਪੂਰੀ ਮਾਤਰਾ ਦੇ ਵਿੱਚ ਕਾਫੀ ਜ਼ਿਆਦਾ ਭਰ ਬਾਹਰ ਆ ਜਾਵੇ, ਫਿਰ ਆਪਣੇ ਆਪ ਕੋਸ਼ਿਸ਼ ਨਾ ਕਰਿਓ, ਫਿਰ ਡਾਕਟਰ ਦੀ ਮਦਦ ਲੈ ਕੇ ਉਹਨੂੰ ਅੰਦਰ ਟਕਿਆਓ। ਅਤੇ ਕਈ ਵਾਰ ਤਾਂ ਫਿਰ ਆਪਾਂ ਨੂੰ ਉਹਦੇ ਜਿਹੜੇ ਟਾਂਕੇ ਵਗੈਰਾ ਵੀ ਸੂਹ ਦੇ ਉੱਤੇ ਲਾਉਣੇ ਪੈਂਦੇ ਨੇ ਤਾਂ ਕਿ ਆਪਾਂ ਉਹਨੂੰ ਅੱਗੇ ਤੱਕ ਲਿਜਾ ਸਕੀਏ। ਸੋ ਇਸ ਤਰ੍ਹਾਂ ਦੀ ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹ ਜਿਹੜੇ ਤਿੰਨ ਚਾਰ ਕਾਰਨ ਨੇ, ਉਹਨਾਂ ਦੇ ਆਪਾਂ ਇਲਾਜ ਤੁਹਾਨੂੰ ਦੱਸੇ ਨੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ।